ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
Sikh Students Federation ਦੀ ਅੱਸੀਵੀਂ ਵਰ੍ਹੇਗੰਢ ਇਤਿਹਾਸਕ Gurdwara Gurusar Kaunke ਵਿਖੇ ਮਨਾਈ ਗਈ, ਜਿੱਥੇ ਪੰਥ ਦੀਆਂ ਨਾਮਵਰ ਸ਼ਖਸੀਅਤਾਂ ਤੋਂ ਇਲਾਵਾ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਹਰਮਿੰਦਰ ਸਿੰਘ ਵੀ ਉਚੇਚੇ ਤੌਰ ਤੇ ਪੁੱਜੇ। ਇਸ ਮੌਕੇ ਸਿੱਖ ਕੌਮ ਦੀ ਅੱਡਰੀ ਤੇ ਨਿਆਰੀ ਪਛਾਣ ਕਾਇਮ ਰੱਖਣ ਤੇ ਕੌਮ ਦੀ ਚੜ੍ਹਦੀ ਕਲਾ ਲਈ ਨਵੀਂ ਪੀੜ੍ਹੀ ਨੂੰ ਸਿੱਖ ਵਿਰਸੇ ਨਾਲ ਜੋੜਨ ਲਈ ਸਮੂਹ ਪੰਥਕ ਧਿਰਾਂ ਨੂੰ ਇਕਜੁੱਟ ਹੋ ਕੇ ਅੱਗੇ ਆਉਣ ਦਾ ਹੋਕਾ ਦਿੱਤਾ ਗਿਆ।
ਮਤੇ ਦੀ ਜ਼ਿੰਮੇਵਾਰੀ ਸੌਂਪੀ ਗਈ ਆ, ਉਹ ਮਤਾ ਇਸ ਪ੍ਰਕਾਰ ਹੈ, ਮਤਾ ਪੜ੍ਹਾਂਗਾ, ਉਸ ਤੋਂ ਬਾਅਦ ਆਪਾਂ ਜੈਕਾਰਾ ਲਗਾਵਾਂਗੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਸੋਈ ਖੇਤੀ ਦੀ ਆਮਦਨ ਪੱਖੋਂ ਮਜ਼ਬੂਤ ਅਤੇ ਆਰਗੈਨਿਕ ਖੇਤੀ ਬਾਰੇ ਜਾਗਰੂਕ ਕਰਨ, ਇਸ ਦੇ ਸਹੀ ਮੰਡੀਕਰਨ ਲਈ ਇੱਕ ਸੰਸਾਰ ਵਿਆਪੀ ਪਲੇਟਫਾਰਮ ਤਿਆਰ ਕਰਨ ਲਈ ਸਿੱਖ ਸਟੂਡੈਂਟ ਫੈਡਰੇਸ਼ਨ Punjab ਦੇ ਕਿਸਾਨਾਂ ਨੂੰ ਲਾਭਵੰਦ ਕਰੇਗੀ। ਇਸ ਦੇ ਨਾਲ ਹੀ ਇਸ ਵਿੱਚ ਖੇਤੀਬਾੜੀ ਮਾਹਿਰਾਂ ਅਤੇ ਖੇਤੀ ਵਿਗਿਆਨੀਆਂ ਦਾ ਸਹਿਯੋਗ ਲਿਆ ਜਾਵੇਗਾ। ਸੋ ਇਹ ਸਾਡਾ ਸਭ ਤੋਂ ਵੱਡਾ ਪਲੇਟਫਾਰਮ ਆ ਖੇਤੀ ਦੇ ਲਈ ਸਿੱਖ ਸਟੂਡੈਂਟ ਫੈਡਰੇਸ਼ਨ ਗਰੇਵਾਲ ਵੱਲੋਂ। ਸੋ ਇਸ ਦੇ ਨਾਲ ਹੀ ਇੱਕ ਜੈਕਾਰਾ ਲਗਾਵਾਂਗਾ, ਜੈਕਾਰੇ ਦੀ ਗੂੰਜ ਪੂਰੇ ਵੱਡੇ ਪੱਧਰ ਤੇ ਆਉਣੀ ਚਾਹੀਦੀ ਹੈ।
ਗੁਰਦੁਆਰਾ ਸਾਹਿਬ ਗੁਰਸਰ Gurusar Kaunke ਵਿਖੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਅੱਸੀਵੀਂ ਵਰ੍ਹੇਗੰਢ ਦੇ ਮੌਕੇ ਤੇ ਸਭਾਇਮਾਨ ਬਹੁਤ ਹੀ ਸਤਿਕਾਰਯੋਗ ਸੰਗਤ ਨੂੰ ਅਦਬ ਸਤਿਕਾਰ ਨਾਲ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਐਸਜੀਪੀਸੀ ਦੇ ਸ਼੍ਰੋਮਣੀ ਕਮੇਟੀ ਦੇ Jagraon ਹਲਕੇ ਤੋਂ ਬਹੁਤ ਹੀ ਹਰਮਨ ਪਿਆਰੇ ਮੈਂਬਰ ਹਨ ਔਰ ਤੁਹਾਡੇ ਸਾਰਿਆਂ ਦੇ ਹਰ ਦਿਲ ਦਿਲ ਅਜ਼ੀਜ਼ ਹਨ, ਜਿਨ੍ਹਾਂ ਨੇ ਮੈਂ ਵੇਖਿਆ ਆਪਣੀ ਸਟੂਡੈਂਟ ਲਾਈਫ ਤੋਂ ਗੁਰੂ ਨਾਨਕ ਇੰਜੀਨੀਅਰ ਕਾਲਜ ਲੁਧਿਆਣਾ ਤੋਂ ਉੱਚ ਡਿਗਰੀ ਹਾਸਲ ਕਰਕੇ ਇਹਨਾਂ ਨੇ ਪੰਥਕ ਸਫਾਂ ਦੇ ਵਿੱਚ ਮੋਹਰੇ ਰਹਿ ਕੇ ਸਿੱਖ ਪੰਥ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਿੱਚ ਹਮੇਸ਼ਾ ਆਪਣਾ ਵਡਮੁੱਲਾ ਯੋਗਦਾਨ ਪਾਇਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਸੇ ਤਰ੍ਹਾਂ Amritsar ਵਿੱਚ ਵੀ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਨੇ ਅੱਸੀਵਾਂ ਸਥਾਪਨਾ ਦਿਵਸ ਮਨਾਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਪਵਿੱਤਰ ਸਥਾਨ ਗੁਰਦੁਆਰਾ ਵਿਵੇਕ ਸਾਹਿਬ ਵਿਖੇ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਅੱਸੀਵਾਂ ਸਥਾਪਨਾ ਦਿਵਸ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਵੱਲੋਂ ਜੋ ਅੱਜ ਇੱਥੇ ਮਨਾਇਆ ਗਿਆ ਹੈ। ਬੜੀ ਗਿਣਤੀ ਦੇ ਵਿੱਚ Punjab ਭਰ ਤੋਂ ਜ਼ਿਲ੍ਹਾ ਪ੍ਰਧਾਨ, ਅਹੁਦੇਦਾਰ ਸਾਹਿਬਾਨ ਅਤੇ ਹੋਰ ਵੀ ਨੌਜਵਾਨ ਵਰਕਰ ਸਾਹਿਬਾਨ ਅੱਜ ਇੱਥੇ ਸਥਾਪਨਾ ਦਿਵਸ ਸ਼ਮੂਲੀਅਤ ਕੀਤੀ ਹੈ, ਕਿਉਂਕਿ ਫੈਡਰੇਸ਼ਨ ਦਾ ਬੜਾ ਹੀ ਗੌਰਵਮਈ ਇਤਿਹਾਸ ਹੈ। ਸਾਨੂੰ ਮਾ- ਮਾਣ ਮਹਿਸੂਸ ਹੈ, ਫੈਡਰੇਸ਼ਨ ਉੱਨੀ ਸੌ ਚੁਤਾਲੀ ਵਿੱਚ ਹੋਂਦ 'ਚ ਆਈ ਸੀ।
ਅੱਜ ਸਿੱਖ ਸਟੂਡੈਂਟਸ ਫੈਡਰੇਸ਼ਨ ਦਾ ਅੱਸੀਵਾਂ ਜੋ ਸਥਾਪਨਾ ਦਿਵਸ ਫੈਡਰੇਸ਼ਨ ਮਹਿਤਾ ਦੇ ਸਾਰੇ ਵਰਕਰਾਂ ਨੇ ਆਪਣੇ ਪ੍ਰਧਾਨ ਸਰਦਾਰ ਅਮਰਵੀਰ ਸਿੰਘ ਜੀ ਢੋਟ ਅਤੇ ਸਕੱਤਰ ਜਨਰਲ ਭਾਈ ਲਖਵੀਰ ਸਿੰਘ ਜੀ ਸੇਖੋਂ ਦੀ ਅਗਵਾਈ ਵਿੱਚ ਉਹਨਾਂ ਨੇ ਇੱਥੇ ਮਨਾਇਆ। ਮੈਂ ਸਮਝਦਾ ਕਿ ਬਹੁਤ ਮਹਾਨ ਉਪਰਾਲਾ ਇਹਨਾਂ ਦਾ, ਜੋ ਭਾਈ ਸਾਹਿਬ ਭਾਈ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਅਤੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਸੰਧੂ, ਜਿਨ੍ਹਾਂ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਅਗਵਾਈ ਦੇ ਅੰਦਰ ਪਿਛਲੇ ਸਮੇਂ ਬਹੁਤ ਵੱਡੀ ਸੇਵਾ ਫੈਡਰੇਸ਼ਨ ਨੇ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ, ਸਿੱਖ ਪੰਥ ਦੀ ਬੁਲੰਦੀਆਂ ਲਈ ਅਤੇ ਸਿੱਖ ਪੰਥ ਦੇ ਜੋ ਉਹਨਾਂ ਦਾ ਨਿਰਾਲਾ ਸਿੱਖ ਪੰਥ ਦੀ ਹੈ ਪੋਜੀਸ਼ਨ, ਉਹਨੂੰ ਉਭਾਰਨ ਵਾਸਤੇ ਬਹੁਤ ਵੱਡਾ ਸੰਘਰਸ਼ ਕੀਤਾ। ਬਹੁਤ ਵੱਡੀ ਉਹਨਾਂ ਨੇ ਘਾਲਣਾਵਾਂ ਘਾਲੀਆਂ। ਅੱਜ ਫੈਡਰੇਸ਼ਨ ਨੇ ਉਹਨਾਂ ਗੱਲਾਂ ਨੂੰ ਇਸ ਮੌਕੇ ਤੇ ਯਾਦ ਕਰਕੇ ਆਉਣ ਵਾਲੇ ਸਮੇਂ ਲਈ ਬੜਾ ਵੱਡਾ ਅਹਿਦ ਲਿਆ ਕਿ ਅਸੀਂ ਪੰਥ ਲਈ, ਕੌਮ ਲਈ, ਆਪਣੇ ਧਰਮ ਲਈ ਪੂਰੀ ਤਰ੍ਹਾਂ ਜੋ ਪਹਿਰੇਦਾਰੀ ਜਿਹੜੀ ਕਰਨ ਦਾ ਉਹ ਅਸੀਂ ਫਰਜ਼ ਨਿਭਾਵਾਂਗੇ। ਮੈਂ ਵੀ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਫੈਡਰੇਸ਼ਨ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਆ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਭਾਈ ਹਰਮਿੰਦਰ ਸਿੰਘ ਸੰਧੂ ਆਪਾਂ ਨੂੰ ਦੇ ਕੇ ਗਏ ਆ, ਉਸ ਤੋਂ ਕਦੇ ਵੀ ਵੱਖ ਨਹੀਂ ਹੋਣਾ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਉਹਨਾਂ ਨੂੰ ਕੋਈ ਵੱਖ ਨਹੀਂ ਕਰ ਸਕਦਾ ਤੇ ਦਮਦਮੀ ਟਕਸਾਲ ਤੇ ਫੈਡਰੇਸ਼ਨ ਨੂੰ ਕੋਈ ਵੱਖ ਨਹੀਂ ਕਰ ਸਕਦਾ। ਹਮੇਸ਼ਾ ਇਹ ਜਿਹੜੀਆਂ ਦੋਵੇਂ ਜਥੇਬੰਦੀਆਂ ਇਹ ਬਹੁਤ ਵੱਡਾ ਇਹਨਾਂ ਦਾ ਇਤਿਹਾਸ ਹੈ ਅਤੇ ਅੱਜ ਉਸ ਇਤਿਹਾਸ ਦੀਆਂ ਪੈੜਾਂ ਵਿੱਚ ਪੈਰ ਰੱਖ ਕੇ ਨੌਜਵਾਨ, ਇਹਨਾਂ ਨੂੰ ਲੋੜ ਆ ਕਿ ਇਹ ਅੱਗੇ ਸੇਵਾ ਕਰਨ ਅਤੇ ਆਪਣੀ ਜਿਹੜੀ ਜ਼ਿੰਮੇਵਾਰੀ ਆ ਪਹਿਰੇਦਾਰੀ ਦੀ, ਉਹ ਕਰਨ ਦਾ ਯਤਨ ਕਰਨ, ਤਾਂ ਕਿ ਜੋ ਅੱਜ ਪੰਥ ਦੇ ਅੰਦਰ ਮਾਹੌਲ ਬਣਿਆ ਹੋਇਆ, ਜੋ ਪੰਥ ਵਿੱਚ ਬੜੀ ਵੱਡੀ ਅੱਜ ਇੱਕ ਦੁਬਿਧਾ ਪਈ ਹੋਈ ਆ, ਉਸ ਦੁਬਿਧਾ ਨੂੰ ਤਾਂ ਹੀ ਮਿਟਾ ਸਕਦੇ ਆ ਜੇਕਰ ਅਸੀਂ ਸਾਰੇ, ਸਾਡੀ ਕੌਮ, ਸਾਡੀਆਂ ਜਥੇਬੰਦੀਆਂ, ਸਾਡੀ ਲੀਡਰਸ਼ਿਪ ਅਤੇ ਸਾਡੇ ਨੌਜਵਾਨ, ਜਿਹੜੀ ਸਭ ਤੋਂ ਵੱਡੀ ਸ਼ਕਤੀ ਹੁੰਦੀ ਹੈ ਕਿਸੇ ਵੀ ਸਮਾਜ ਦੀ, ਉਹ ਜੋ ਸਾਨੂੰ ਗੁਰੂ ਸਾਹਿਬ ਨੇ ਸਿਧਾਂਤ ਦ੍ਰਿੜ ਕਰਾਇਆ, ਜੋ ਸਾਨੂੰ ਗੁਰੂ ਸਾਹਿਬ ਨੇ ਸਾਨੂੰ ਜਿਸ ਗੁਰਬਾਣੀ ਨਾਲ ਜੋੜਿਆ, ਇਤਿਹਾਸ ਨਾਲ ਜੋੜਿਆ, ਜੀਵਨ ਜਾਚ ਦੇ ਨਾਲ ਜੋੜਿਆ, ਅਸੀਂ ਜੇ ਉਹਦੇ ਮੁਤਾਬਕ ਸਾਰੇ ਚੱਲਾਂਗੇ ਤੇ ਮੈਂ ਨਹੀਂ ਸਮਝਦਾ ਕਦੇ ਪੰਥ ਵਿੱਚ ਇਸ ਤਰ੍ਹਾਂ ਦਾ ਕੋਈ ਸਮਾਂ ਦੁਬਾਰਾ ਪੈਦਾ ਹੋ ਸਕਦਾ। ਦੂਜਾ, ਮੈਂ ਸਮਝਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਅੱਜ ਜੋ ਸਿੱਖਾਂ ਦਾ ਇੱਕ ਬਹੁਤ ਵੱਡਾ ਕੇਸ ਗਿਆ ਹੋਇਆ, ਮੌਜੂਦਾ ਸਮੇਂ ਅੰਦਰ ਜੋ ਦੁਬਿਧਾ ਬਣੀ ਹੋਈ ਆ, ਉਹਦਾ ਜੋ ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਉਹ ਕਿਰਪਾ ਕਰਨਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।